ਜੋ ਵੀ ਸਾਡੇ ਧਰਮ ਸੁਨੇਹਾ ਦਿੰਦੇ ਨੇ, ਤੁਸੀਂ ਸਭ ਨੇ ਧਰਮ ਨੂੰ ਮੰਨ ਕੇ ਉਸ ਸੁਨੇਹੇ ਨੂੰ ਸਿੱਖਿਆ, ਉਸ ਸੁਨੇਹੇ ਨੂੰ ਗ੍ਰਹਿਣ ਕੀਤਾ। ਈਦ ਦੇ ਮੌਕੇ ਤੇ ਜਿਹੜਾ ਈਦ ਦੇ ਮੌਕੇ ਤੇ ਸਾਨੂੰ ਸੁਨੇਹਾ ਮਿਲਦਾ, ਗੋਡ is greatest, ਪਰਮਾਤਮਾ ਵਾਹਿਗੁਰੂ ਅੱਲਾ ਸਭ ਤੋਂ ਉੱਪਰ ਹੈ। ਸੋ ਸਾਰੇ ਧਰਮ ਸਾਨੂੰ ਇਹੀ ਸੁਨੇਹਾ ਦਿੰਦੇ ਆ ਕਿ ਅਸੀਂ ਆਪਣੇ ਧਰਮ ਨੂੰ ਮੰਨਦੇ ਹੋਏ ਇਨਸਾਨੀਅਤ ਲਈ ਕੰਮ ਕਰੀਏ, ਇਨਸਾਨਾਂ ਦੇ ਲਈ ਕੰਮ ਕਰੀਏ, ਇੱਕ ਦੂਜੇ ਦੇ ਲਈ ਕੰਮ ਕਰੀਏ। ਆਪਣੇ ਲਈ ਸਾਰੇ ਆਪਣੀ ਰੋਜੀ ਰੋਟੀ ਆਪਾਂ ਕਮਾਉਂਦੇ ਆ, ਪਰ ਆਪਣੇ ਤੋਂ ਬਿਨਾਂ ਆਪਣੇ ਨਾਲ ਨਾਲ ਦੂਜਿਆਂ ਲਈ ਵੀ ਕੰਮ ਕਰੀਏ, ਆਪਣੇ ਸਮਾਜ ਲਈ, ਆਪਣੇ ਭਾਈਚਾਰੇ ਲਈ, ਆਪਣੇ ਸ਼ਹਿਰ ਲਈ, ਆਪਣੇ ਸ- ਅਹ ਸੂਬੇ ਲਈ, ਆਪਣੇ ਦੇਸ਼ ਲਈ ਤੇ ਆਪਣੇ ਪੂਰੇ ਸਮਾਜ ਲਈ ਆਪਾਂ ਕੰਮ ਕਰੀਏ। ਸੋ ਬੜੀ ਖੁਸ਼ੀ ਦੀ ਗੱਲ ਹੈ ਕਿ ਤੁਸੀਂ ਅੱਜ ਅ, ਇਕੱਠੇ ਹੋ ਕੇ ਰੋਪੜ ਦੇ ਵਿੱਚ ਈਦ ਦਾ ਤਿਉਹਾਰ ਮਨਾ ਰਹੇ ਹੋ, ਕਿਉਂਕਿ ਭਾਰਤ ਸਾਡਾ ਐਸਾ ਦੇਸ਼ ਹੈ ਜਿੱਥੇ ਸਾਰੇ ਧਰਮਾਂ ਵਾਸਤੇ, ਸਾਰੀਆਂ ਜਾਤਾਂ ਵਾਸਤੇ, ਸਾਰੇ ਕਿੱਤਿਆਂ ਵਾਸਤੇ, ਸਾਰੀਆਂ ਬੋਲੀਆਂ ਵਾਸਤੇ ਬਰਾਬਰ ਦਾ ਸਤਿਕਾਰ ਹੈ। ਸਾਰੇ ਧਰਮਾਂ ਦਾ ਸਤਿਕਾਰ ਸਾਡੇ ਦੇਸ਼ ਦੇ ਵਿੱਚ ਹੈ। ਸਾ- ਸਾਡੇ ਦੇਸ਼ ਦੇ ਵਿੱਚ ਇਹੀ ਖਾਸੀਅਤ ਹੈ ਕਿ ਆਪਣੇ ਧਰਮ ਦੀ ਵੀ ਪੂਜਾ ਕਰੋ ਤੇ ਬਾਕੀ ਧਰਮਾਂ ਦਾ ਵੀ ਸਤਿਕਾਰ ਕਰੋ। ਸੋ ਤੁਸੀਂ ਰੋਪੜ ਦੇ ਵਿੱਚ ਈਦ ਦਾ ਤਿਉਹਾਰ ਮਨਾ ਰਹੇ ਹੋ। ਇਸ ਮੌਕੇ ਤੇ ਅਸੀਂ ਜੋ ਵੀ ਸਾਡਾ ਧਰਮ ਸਾਨੂੰ ਸੁਨੇਹਾ ਦਿੰਦਾ, ਇੱਥੋਂ ਉਹੀ ਸੁਨੇਹਾ ਲੈ ਕੇ ਜਾਈਏ, ਇੱਥੋਂ ਨਿਸ਼ਚੈ ਕਰਕੇ ਜਾਈਏ ਕਿ ਉਹ ਸਰਵਉੱਚ ਪਰਮਾਤਮਾ, ਸਭ ਤੋਂ ਬੜੇ ਪਰਮਾਤਮਾ ਵਾਹਿਗੁਰੂ ਅੱਲਾ ਨੂੰ ਮੰਨਦੇ ਹੋਏ ਅਸੀਂ ਆਪਣੇ ਸਮਾਜ ਦੇ ਲਈ ਕੰਮ ਕਰਨਾ ਤੇ ਆਪਣੇ ਰੋਪੜ ਸ਼ਹਿਰ ਨੂੰ ਬਹੁਤ ਵਧੀਆ ਤੇ ਖੂਬਸੂਰਤ ਬਣਾਉਣ ਦੇ ਲਈ ਕੰਮ ਕਰਨਾ। ਇਸ ਮੌਕੇ ਤੇ ਮੈਂ ਇਹ ਵੀ ਪ੍ਰਾਰਥਨਾ ਕਰਦਾ ਕਿ ਅੱਲਾ ਪਰਮਾਤਮਾ ਵਾਹਿਗੁਰੂ ਸਾਨੂੰ ਸਭ ਨੂੰ ਤਾਕਤ ਬਖਸ਼ੇ ਕਿ ਅਸੀਂ ਇੱਕ ਦੂਜੇ ਦੇ ਲਈ ਕੰਮ ਕਰ ਸਕੀਏ, ਔਰ ਖਾਸ ਤੌਰ ਤੇ ਜਿਹੜੇ ਸਾਡੇ ਭਰਾ ਸਾਡੇ ਤੋਂ ਥੋੜਾ ਪਿੱਛੇ ਰਹਿ ਗਏ ਨੇ। ਪਿੱਛੇ ਕਿਵੇਂ ਰਹਿ ਗਏ ਨੇ? ਕੋਈ ਪੜ੍ਹਾਈ ਦੇ ਵਿੱਚ ਪਿੱਛੇ ਰਹਿ ਗਿਆ, ਕੋਈ ਪੈਸੇ ਦੇ ਵਿੱਚ ਪਿੱਛੇ ਰਹਿ ਗਿਆ। ਜਿਨ੍ਹਾਂ ਨੂੰ ਸਾਡੀ ਲੋੜ ਹੈ, ਉਹਨਾਂ ਦੀ ਵੀ ਆਪਾਂ ਮਿਲ ਕੇ ਬਾਂਹ ਫੜੀਏ, ਇੱਕ ਦੂਜੇ ਦੀ ਬਾਂਹ ਫੜੀਏ ਤੇ ਆਪਣੇ ਸਮਾਜ ਨੂੰ ਬਹੁਤ ਬਿਹਤਰ ਬਣਾਈਏ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਆਪਣੇ ਇਸ ਪਵ- ਪਵਿੱਤਰ ਮੌਕੇ ਤੇ ਹਾਜ਼ਰ ਹੋਣ ਦਾ ਮੌਕਾ ਦਿੱਤਾ। ਫਿਰ ਤੋਂ ਈਦ ਮੁਬਾਰਕ।